ਲਿਆਂਦੀ ਲਾਈਟ ਲਾਉਣ ਵਾਸਤੇ ਬਾਹਰ। ਲੈ ਬਈ, ਇੱਥੇ ਪੀਵਾਂਗੇ ਰੋਹ ਆਪਾਂ। ਅਸੀਂ ਚੱਲੇ PVC ਕਰਨ। ਕਰਤਾ ਕੰਮ ਫਾਈਨਲ।
ਬੈਠੇ ਵੇ ਕਿਵੇਂ ਜਿਵੇਂ ਬੜੇ ਉਦਾਸ ਹੁੰਦੇ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਟਾਈਮ ਹੋ ਗਿਆ 9:30 ਦਾ ਤੇ ਆਹ ਲਾਈਟਾਂ ਸ਼ਾਈਟਾਂ, ਆਹ ਲਾਈਟਾਂ ਥੋੜ੍ਹੀਆਂ ਗਲਤ ਜਿਹੀਆਂ ਆ ਗਈਆਂ ਕੱਲ੍ਹ। ਇਹ ਆਪਾਂ ਨੂੰ ਚੇਂਜ ਕਰਵਾ ਜਾਣਾ, ਇਹ ਲਾਈਟਾਂ ਥੋੜ੍ਹੀਆਂ ਜਿਹੀਆਂ ਗਲਤ ਆ ਗਈਆਂ ਤੇ ਨਾਲੇ ਇੱਕ ਅੱਧੀ ਲਾਈਟ ਇਹਦੇ ਨਾਲ ਦੀ ਵੀ ਲਿਆਉਣ ਵਾਲੀ ਬਾਕੀ। ਤੇ ਦੇਖਦੇ ਹਾਂ ਫਿਰ ਉੱਥੇ ਜਾ ਕੇ ਥੋੜ੍ਹਾ ਬਹੁਤ ਸਮਾਨ ਲਿਆਈਏ ਤੇ ਫਿਰ ਜਾਵਾਂਗੇ ਪਲਾਟ 'ਚ। ਉੱਥੇ ਬਿਜਲੀ ਵਾਲਾ ਵੀਰ ਲੱਗਾ ਵਾ ਤੇ ਉਹ ਸਮਾਨ ਮੰਗਾਇਆ ਸੀ ਉਹਨੇ। ਤੇ ਬਾਕੀ ਚਲੋ ਲੈ ਆਈਏ ਫਿਰ, ਫਿਰ ਆਣ ਕੇ ਆਪਾਂ ਕੰਮ ਤੇ ਵੀ ਜਾਣਾ। ਪਹਿਲਾਂ ਪਹਿਲਾਂ ਉਹਨੂੰ ਸਮਾਨ ਦੇ ਆਉਂਦੇ ਹਾਂ ਤੇ 2-2:30 ਵਜੇ ਫਿਰ ਕੰਮ ਤੇ ਵੀ ਜਾਵਾਂਗੇ। ਥੋੜ੍ਹਾ ਜਿਹਾ ਕੰਮ ਆ ਕਿਸੇ ਦਾ ਕਰਨਾ ਬਾਕੀ ਸੀ, ਰਹਿ ਗਿਆ ਵਿੱਚ। ਤੇ ਚਲੋ ਫਿਰ ਆਹ ਕਰ ਆਉਂਦੇ ਚੇਂਜ। ਝੋਲਾ ਵੀ ਹੈਗਾ। ਲੈ ਵੀ ਸਾਹਿਬ ਬਹਾਦਰ ਵੀ ਤਿਆਰ ਹੋ ਗਏ ਨਾਲ ਹੈ। ਚਲੋ ਫਿਰ ਆਹ ਚੁੱਕੋ, ਝੋਲੇ 'ਚ ਪਾਓ ਫਿਰ ਇਹਨੂੰ। ਨਾਲੇ ਚੱਲ ਜਾਂਦੇ ਉੱਥੇ, ਨਾਲੇ ਦੇਖ ਸ਼ੇਖ ਆਉਂਦੇ ਆ। ਤੇ ਨਾਲੇ ਕੱਲ੍ਹ ਦਾ ਗਾਣਾ ਵੀ ਆਇਆ ਨਾ ਸਿੱਧੂ ਮੂਸੇ ਵਾਲੇ ਵੀਰ ਦਾ, ਬਹੁਤ ਹੀ ਘੈਂਟ ਆ ਗਾਣਾ ਹਨਾ। ਚਲੋ ਚੱਲੀਏ ਫਿਰ, ਪਾਓ ਝੋਲੇ 'ਚ ਇਹਨੂੰ। ਚਲੋ।
ਇੰਨੇ ਪੈਸੇ ਬਣ ਗਏ ਸਾਡੇ, 1000 ਰੁਪਈਆ ਕੱਢੋ।
ਚਲੋ ਚੱਲੀਏ।
ਮੋਬਾਈਲ ਲੈ ਲਓ। ਹਾਂਜੀ, ਅਸੀਂ ਹੁਣ ਘਰੋਂ ਚੱਲ ਪਏ ਆਂ ਤੇ ਇਹਨਾਂ ਨੇ ਪਹਿਲਾਂ ਕੱਲਿਆਂ ਜਾਣਾ ਸੀ, ਫੇਰ ਮੈਂ ਸੋਚਿਆ ਕਿ ਚਲੋ ਮੈਂ ਵੀ ਚੱਲ ਜਾਂਦੀ ਆਂ, ਨਾਲੇ ਮੈਂ ਦੇਖ ਲੈਂਦੀ ਆਂ। ਫੇਰ ਕਹਿੰਦੇ ਪੱਖੇ ਲਿਆਉਣੇ ਆ। ਪਹਿਲਾਂ ਦੋ ਸੋਚਿਆ ਸੀ ਲਿਆਉਣੇ ਤੇ ਫੇਰ ਹੁਣ ਮੈਂ ਸੋਚਿਆ ਵੀ ਚਲੋ ਇੱਕ ਲੈ ਲਓ ਤੇ ਇੱਕ ਘਰੇ ਲੱਗਾ, ਚਲੋ ਉਹ ਤੇ ਖੜਨਾ ਹੀ ਖੜਨਾ ਆ। ਤੇ
ਉਹ ਲਾਈਟਾਂ ਸ਼ਾਈਟਾਂ, ਟਿਊਬਾਂ ਟਾਬਾਂ ਵਗੈਰਾ ਲਿਆਉਣੀਆਂ ਮੈਂ ਕਿਹਾ।
ਨਾਲੇ ਲਾਈਟਾਂ ਸੀ ਦੋ ਚਾਰ, ਉਹ ਬਾਹਰ ਬਾਹਰ ਲਾਣੀਆਂ ਸੀ ਗੇਟ ਦੇ, ਮਤਲਬ ਫਰੰਟ ਤੇ ਲਾਣੀਆਂ ਤੇ ਉਹ ਕਲਰਫੁੱਲ ਸੀ ਤੇ ਹੁਣ ਅਸੀਂ ਉਹ ਚੇਂਜ ਕਰਨ ਚੱਲੇ ਆਂ ਲਾਈਟਾਂ ਵੀ। ਹੋਰ ਕੋਈ ਦੇਖ ਕੇ ਆਉਂਦੇ ਆਂ ਜੇ ਪਸੰਦ ਆਈਆਂ ਤੇ।
ਦਿਹਾੜੀ ਡੰਗ ਜੇ ਫਿਰ ਉਹ ਵੀ ਆਪਣਾ ਸੈਂਟਰੀ ਦਾ ਕੰਮ ਵੀ ਕਰਵਾ ਦੇਣਾ। ਹੁਣ ਬਸ ਤਿਆਰੀ ਆਪਣੀ ਬਸ ਉੱਥੇ ਜਾਣ ਦੀ, ਛੇਤੀ ਤੋਂ ਛੇਤੀ।
ਤਿਆਰੀ ਜਾਣ ਦੀ ਬਸ। ਤੇ ਬਾਕੀ ਇਹ ਕਿ ਚਲੋ ਇਹ ਜਿਹੜਾ ਪੇਂਟ ਵਗੈਰਾ ਹੋਰ ਵੀ ਟਾਈਲਾਂ ਟੂਲਾਂ ਹਟ ਕੇ ਕਿਤੇ ਲਵਾਵਾਂਗੇ। ਦਰਵਾਜ਼ੇ ਦਰਵੂਜੇ ਤੇ ਇਹਨਾਂ ਨੇ ਆਪ ਹੀ ਲਾ ਲੈਣੇ ਆ। ਤੇ ਤੁਹਾਨੂੰ ਦੁਕਾਨ ਤੇ ਜਾ ਕੇ। ਹਾਂਜੀ, ਆਪਾਂ ਲੱਕੜ ਮੰਡੀ ਪਹੁੰਚ ਚੁੱਕੇ ਆਂ ਤੇ ਇੱਥੋਂ ਹੀ ਆਪਾਂ ਲੱਕੜ ਉਦੋਂ ਖੜੀ, ਮੈਂ ਵੀ ਉਦੋਂ ਨਾਲ ਹੀ ਆਈ ਦਰਵਾਜ਼ੇ ਵਾਸਤੇ।
ਸਮਾਨ ਰੱਖ ਲਿਆ ਗੱਡੀ 'ਚ, ਚਲੋ ਜੀ।
ਹਾਂਜੀ, ਆਪਾਂ ਸਮਾਨ ਤੇ ਲੈ ਲਿਆ ਹੋਇਆ ਵਾ, ਪੱਖੇ ਲਏ ਦੋ।
ਸਮਾਨ ਲੈ ਲਿਆ ਜਿਵੇਂ ਮਤਲਬ ਜੋ ਵੀ ਬਿਜਲੀ ਦਾ ਲੈਣ ਵਾਲਾ ਸੀ, ਤੇ ਹੁਣ ਜਾ ਰਹੇ ਹਾਂ ਪਲਾਟ 'ਚ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਉਹ ਵੀਰ ਵੀ ਫੋਨ ਕਰਨ ਡਿਆ ਬਿਜਲੀ ਵਾਲਾ ਕਿ ਭਾਜੀ ਆਏ ਨਹੀਂ ਤੁਸੀਂ। ਟਾਈਮ ਹੀ ਹੋ ਗਿਆ ਵਾ ਕਾਫੀ, 12-1 ਦਾ।
12-1 ਦਾ ਟਾਈਮ ਹੋ ਗਿਆ।
12 ਵੱਜ ਗਿਆ ਤੇ ਆਪਾਂ ਫਿਰ ਕੰਮ ਤੇ ਵੀ ਜਾਣਾ ਵਾ, ਇਸ ਹਿਸਾਬ ਨਾਲ ਫਿਰ ਦੇਖਦੇ ਹਾਂ ਪ੍ਰੋਗਰਾਮ ਕੀ ਬਣਦਾ ਕੀ ਨਹੀਂ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਉੱਥੇ ਜਾ ਕੇ। ਸਮਾਨ ਪੱਖੇ ਟੂਬਾਂ ਟੱਬਾਂ ਵਗੈਰਾ ਲੈ ਲਿਆ, ਜੋ ਵੀ ਲਾਉਣੀ ਆ, ਬਲਬ ਬੁਲਬ ਵਗੈਰਾ ਜੋ ਵੀ ਹੈ, ਸਾਰਾ ਸਿਸਟਮ ਸੈੱਟ ਕਰ ਲਿਆ। ਚਲੋ ਫਿਰ ਮਿਲਦੇ ਹਾਂ। ਨਾਲੇ ਰਸਤੇ ਦੇ ਵਿੱਚ ਚਾਹ ਲੈ ਜਾਈਏ, ਚਾਹ ਜਿਹੜੀ ਲਿਆਂਦੀ ਆਪਾਂ ਘਰੋਂ ਠੰਡੀ ਹੋ ਗਈ ਹੈ।
ਨਾਲ ਮੱਠੀਆਂ ਵੀ।
ਚਾਹ ਜਿਹੜੀ ਘਰੋਂ ਲਿਆਂਦੀ ਉਹ ਸਾਨੂੰ ਉੱਥੇ ਸਮਾਨ ਲਿਆਉਣ ਬੜਾ ਟਾਈਮ ਲੱਗ ਗਿਆ, ਘੰਟੇ ਦੋ ਤੇ ਉੱਥੇ ਲੱਗ ਗਏ, ਤੇ ਉਹ ਚਾਹ ਠੰਡੀ ਹੋ ਗਈ ਤਕਰੀਬਨ ਵੇਖੀ ਆ। ਤੇ ਹੁਣ ਰਸਤੇ 'ਚ ਲੈ ਜਾਂਦੇ ਚਾਹ ਫਿਰ ਦੁਬਾਰਾ, ਕਿਉਂਕਿ ਠੰਡੀ ਚਾਹ ਹੁਣ ਨਾ ਹੁੰਦੀ ਰੜਕਿਆ ਪਾ ਲੈਣੀ।
ਦੁਬਾਰਾ ਲੈ ਜਾਂਦੇ ਕਿਉਂ ਕਰ ਲੈਣੀ।
ਚਲੋ ਮਿਲਦੇ ਆ ਫਿਰ।
ਇੱਧਰ ਹੁਣ ਸੜਕਾਂ ਬਹੁਤ ਵਧੀਆ ਬਣ ਗਈਆਂ, ਪਹਿਲਾਂ ਤਾਂ ਬਹੁਤ ਖਰਾਬ ਸੀਗੀ ਆ, ਸਾਰੀ ਸੜਕ ਟੋਟਲ ਖਰਾਬ ਸੀ। ਤੇ ਹੁਣ ਰਸਤੇ ਵਿੱਚ ਇਹੋ ਰੋਡ ਤੋਂ ਅਸੀਂ ਚਾਹ ਲਵਾਂਗੇ, ਪਹਿਲੀ ਚਾਹ ਤੇ ਖਰਾਬ ਹੋ ਗਈ ਆ। ਹਾਂਜੀ, ਇੱਥੋਂ ਹੁਣ ਇਹ ਚਾਹ ਲੈਣਗੇ। ਚਾਹ ਇਹ ਇੱਥੋਂ ਹੀ ਲੈਂਦੇ, ਇੱਕੋ ਦੁਕਾਨ ਤੋਂ ਹੀ। ਇੱਥੇ ਡਿਊਟੀ ਲੱਗੀ ਬੈਠੇ ਵੇ ਕਿਵੇਂ ਜਿਵੇਂ ਬੜੇ ਉਦਾਸ ਹੁੰਦੇ।
ਚਾਹ ਲੈ ਕੇ ਤੇ ਆਪ ਹੀ ਪੀਣ ਡਏ ਅਸੀਂ, ਮਿਸਤਰੀਆਂ ਪੀ ਲਈ ਚਾਹ। ਬਿਜਲੀ ਵਾਲਿਆਂ ਕਿੱਦਾਂ ਵੇਖੋ ਸਮਾਨ ਖਿਲਾਰਿਆ, ਤਾਰਾਂ ਤੂਰਾਂ ਪਾਤੀਆਂ ਵੀਰਾਂ ਨੇ ਸਾਰੀਆਂ ਤਕਰੀਬਨ, ਸੁੱਚ ਵੀ ਲਾ ਤੇ ਆ ਪੁਆਇੰਟ, ਇੱਧਰ ਵੀ ਲਾ ਗਏ ਇੱਕ ਦੋ ਪੁਆਇੰਟ ਆ ਇੱਧਰ ਉੱਧਰ।
ਚੱਲ ਕਰੋ, ਲਾਈਟ ਜਗਦੀ।
ਅਜੇ ਥੋੜਾ ਚੱਕਣੀ ਇੱਧਰ, ਇੱਧਰ ਅੰਕਲ ਨਹੀਂ ਲੱਗੇ,
ਪੂਰਾ ਪੂਰਾ ਪੇਜ ਬਰਾਬਰ ਹੀ ਆਈ।
ਨਹੀਂ ਲੱਗਣ ਡਈ।
ਸੈੱਟ ਲੈਂਦੇ।
ਆਹੋ।
ਆਹ ਪੂਰਾ ਸੈਟਿੰਗ ਆ ਗਈ ਸਾਡੀ ਪੇਚਾਂ ਦੀ।
ਸਾਰਾ ਖੋਲਦਾ ਪ੍ਰੋਜੈਕਟ
ਹੈਂ।
ਕਦਾਂ ਲੱਗੇ ਲਾਉਣੇ?
ਅਸੀਂ ਪੂਰਾ ਜੁਗਾੜ ਕੀਤਾ ਪੇਚਾਂ, ਪੱਕਾ ਕੰਮ ਕਰਨਾ, ਕੱਚਾ ਨਹੀਂ ਕਰਾਂਗੇ।
ਆ ਸਦਕੇ ਆ ਤੇ ਨਾ ਗੱਲ, ਇੱਕੋ ਪੇ ਲੱਗਾ, ਇੱਕੋ ਲੱਗਣਾ।
ਦੋ ਲੱਗਣਗੇ, ਚਿੰਤਾ ਨਾ ਕਰਦੇ।
ਫੇਰ ਤੇ ਹੋਈ ਨਾ ਗੱਲ। ਵਧੀਆ ਬਣਨੀ ਵੈਸੇ ਜੁਗਾੜ। ਇੱਕ ਇੱਧਰ ਲਾ ਦੇ, ਇੱਕ ਆ ਉਧਰ ਲਾ ਦਿਓ ਭਾਜੀ।
ਭਾਜੀ ਤੁਸੀਂ ਘਬਰਾ ਜਾਂਦੇ ਹੋ।
ਨਹੀਂ ਨਹੀਂ, ਆ ਵੀਰ ਘਬਰਾ ਜਾਂਦਾ ਛੇਤੀ, ਇਹ ਛੇਤੀ ਹਥਿਆਰ ਸੁੱਟ ਦਿੰਦਾ ਏ। ਹੈਂ, ਇਹ ਛੇਤੀ ਹਥਿਆਰ ਸੁੱਟ ਦਿੰਦਾ ਨਾ, ਨਹੀਂ ਹੋਣਾ ਹੀ ਨਹੀਂ ਕੰਮ ਇਹਦੇ।
ਨਹੀਂ ਆ ਜਾਂਦੇ ਤੁਸੀਂ। ਆਹ ਲਓ, ਆ ਇਦਾਂ ਕੱਸੇ ਜਾਣੀ ਤੁਹਾਡੀ ਸਾਈਡ।
ਭਰਾ ਜੋੜ ਲਾ ਲਾ ਫਿਰ ਗੱਜੀ।
ਨਹੀਂ, ਇਹ ਤਾਂ ਉਦਾਂ ਮਤਲਬ ਕਿ ਲਾਉਣ ਦਾ ਕੱਸ ਹੀ ਦਈਏ ਗਾਂ ਇਹਨੂੰ ਫਿਰ ਗਾਂ ਕੱਸਣ ਦਾ
ਇਹ ਜੋ ਜੋੜ ਕੇ ਕਨੈਕਸ਼ਨ ਕਰ ਦੋਗਾ।
ਇਹਦਾ ਕੰਮ।
ਦੋਵੇਂ ਪੱਖੇ ਵੀ ਲਿਆਂਦੇ ਉਹ ਕੱਢੋ ਬਾਹਰ, ਲਾਈਟਾਂ ਸ਼ਾਈਟਾਂ ਲਾਓ ਜਿਹੜੀਆਂ ਲਾਉਣ ਵਾਲੀਆਂ।
ਚੱਲ ਇਹਨੂੰ ਜੋੜ ਦਿੰਦਾ।
ਉਹਨਾਂ ਕੋਲ ਨਿਬੜੇ। ਰਾਤ ਨੂੰ ਜਗਾ ਕੇ ਵੀ ਦੱਸਦੀ ਨਾ।
ਜਵਾਬ ਇਹ ਦਿਖਾ ਦਾਂਗੇ।
ਇਹੋ ਜਿਹੀ ਨਹੀਂ ਪਰਵਾਹ ਕਰਨੀ। ਜੇ ਮੰਨ ਲਾ ਡੱਬੀਆਂ ਦੇ ਪੇ ਨਾ ਵੀ ਨਾ ਸੁਤਰਨ ਦੇ, ਅਸੀਂ ਇਹਦੇ ਵਿੱਚ ਛੇਕ ਮਾਰ ਲੈਣੇ ਡਰਿਲ ਡਰਿਲ ਨਾਲ।
ਹੂੰ ਹੂੰ ਆ ਉੱਪਰ ਪਾਤੇ ਭਲਾ,
ਹਾਂ,
ਉੱਪਰ ਤਾਰਾਂ ਕੱਢਤੀਆਂ ਸਾਰੀਆਂ, ਲਾਲ ਹੀ ਲਾਲ ਕਰਤੀਆਂ ਤਾਰਾਂ ਸਾਰੀਆਂ ਤੁਸੀਂ।
ਲਾਲ ਲਾਲ ਰੰਗ ਲੈਣ ਤਾਂ ਲਾਲ ਲਾਲ ਤੇ ਹੋ ਗਿਆ ਲਾਲ ਲਾਲ।
ਤੇ ਇਹਨੂੰ ਬੰਦ ਕਰ ਦਿਓ ਜਾਂ ਟਿੱਕੀਆਂ ਜਿਹੀਆਂ ਲਾ ਕੇ। ਮੈਂ 6 ਟਿੱਕੀਆਂ ਬਾਹਰ ਦੀਆਂ ਮੈਂ ਹੁਣ ਲੈ ਕੇ ਆਇਆ ਸੀ। ਮੈਂ ਕਿਹਾ ਬਾਕੀ ਰਹਿ ਰਹੇ ਬਾਹਰ ਦੀਆਂ ਨਾ, ਮੁੜ ਕੇ ਭੂੰਡ 'ਚ ਵੜਦੇ ਰਹਿੰਦੇ ਯਾਰ, ਹੈ ਕਿ ਨਹੀਂ?
ਹੂੰ, ਉਹ ਤਾਂ ਹੈ।
ਲੈਂਦੀ ਲਾਈਟ ਲਾਉਣ ਵਾਸਤੇ ਬਾਹਰ।
ਪਰ ਤੁਸੀਂ ਦੱਸਿਆ ਤੁਹਾਨੂੰ
ਤੇ ਗਲਤੀ ਮੰਨ
ਗਲਤੀ
ਆਹੋ, ਦੱਸਣਾ ਚਾਹੀਦਾ, ਸਹੀ ਗੱਲ। ਚਾਹ ਪੀ ਲੈ ਇੱਕ ਵਾਰੀ ਫਿਰ ਭਾਜੀ ਯਾਰ, ਫਿਰ ਪਾ ਪੀ ਲੈ ਚਾਹ ਜਰਮਨ ਪਾ, ਫਿਰ ਚਾਹ ਪੀ ਲੈ ਇੱਕ ਵਾਰੀ।
ਚਾਹ ਪੀ ਲਈਏ ਫਿਰ।
ਲੈ ਵੀ ਸਮਾਨ ਵੀ ਆ ਗਿਆ ਜੀ।
ਉਹ ਚੱਲ ਗਏ ਡੀਕ ਦੂਕ ਕੇ ਤੁਹਾਨੂੰ।
ਹਾਂ, ਕੌਣ?
ਕੀ ਟਾਈਮ ਹੈ?
5, 5:30 ਚਲ ਵੀ ਗਏ। ਸਵੇਰੇ ਆਉਣਗੇ ਉਹ? ਆ ਹੀ ਜਾਣਗੇ ਸਵੇਰੇ।
ਉਹ ਖਲੋਤੇ ਦੇ ਪਤਾ ਨੀ ਤੁਹਾਨੂੰ ਡੀਕਣ ਦੇ।
ਲਵਾਈਏ ਲਵਾਈਏ, ਖੋਲੋ ਗੇਟ ਮਾੜਾ, ਉੱਥੇ ਰਖਾ ਲੈਂਦੇ। ਇਹਨਾਂ ਚਾਲੂ ਕਰਤਾ ਇਹਨੇ ਤੇ ਬਾਕੀ ਅਜੇ ਖਲਾਰਾ ਸਾਰਾ ਚੁੱਕਣ ਵਾਲਾ ਪਿਆ ਅਜੇ ਵੇਖੋ। ਹਾਂਜੀ,
ਮੂੰਹ ਮਿੱਠਾ ਬਾਬਾ ਆਖਿਆ, ਮਿੱਠਾ ਲੈ ਆਇਆ।
ਚਲੋ
ਆਈ ਮਰ ਕੇ ਮੂੰਹ ਚੱਲ ਕਰਾ
ਜਰਮਨ ਭਾ ਗੁੱਸਾ ਕਰ ਲੈਂਦੇ, ਮੂੰਹ ਨੀ ਮਿੱਠਾ ਕਰਾਇਆ ਤੁਸੀਂ।
ਜਦੋਂ ਉਹਨੇ ਕਹਿੰਦੇ ਚਾਲੂ ਕਰਨ ਲੱਗੇ
ਚੱਲ ਲਿਆ ਦਾਂਗਾ ਯਾਰ ਸਵੇਰੇ। ਕੀ ਖਾਣਾ, ਕੀ ਗੱਲ ਕਰੋ।
ਆ ਭਾਈ ਜੀ
ਆਹ ਤੇ ਜਗਾ, ਉਹ ਤੇ ਜਗਾਤੀ ਬਸ, ਇੱਕ ਲਾ ਤੇ ਸੈਂਟਰ 'ਚ, ਬਾਕੀ ਬੰਦ ਕਰਵਾ ਤੇ ਆਪਾਂ ਸੁੱਚ ਸਾਰੇ। ਵੇਖੋ ਇੱਧਰ ਸਾਰੇ ਬੰਦ ਕਰਵਾਤੇ।
ਲੱਗ ਪਈ ਆ।
ਉਹ ਲੈ ਆਹ ਵਧੀਆ, ਆਹ ਬੜੀ ਵਧੀਆ ਲੱਗਾ ਜੀ ਗਾਣਾ। ਕਰੋ ਚੈੱਕ,
ਉਹ ਦੋਵੇਂ ਸਾਈਡਾਂ ਵਾਲੀ ਲੱਗਣੀ।
ਉਹ ਵੀ ਯਾਰ ਛੇਕ ਮਾਰ, ਉਹ ਵੀ ਛੇਕ ਮਾਰ ਕੇ ਲਾ ਦੇ।
ਉਹ ਵੀ ਚੈੱਕ ਮਾਰ ਕੇ ਲਾਓ ਯਾਰ, ਪਤਾ ਲੱਗੇ ਕਿ ਜਰਮਨ ਵੀਰ ਨੇ ਕੰਮ ਕੀਤਾ।
ਚੱਲ ਲਾ ਦੇ ਫਿਰ।
ਬਸ ਇੱਕੋ ਲਾਤੀ ਆ। ਕਿੰਨੇ ਆ? 2, 4, 6 ਤੇ 7 ਲਾਈਆਂ ਲਾਈਟਾਂ, ਲਾਈ ਇੱਕੋ ਹੀ ਆ।
ਸੱਤ ਲਾਈਆਂ ਲਾਈਟਾਂ, ਲਾਈ ਇੱਕੋ ਹੀ ਆ।
ਇਹ ਲਾਈਟ ਇੰਨੀ ਕੁ ਰਹਿਣੀ, ਵਧਣੀ ਇਹਦੀ ਬਸ।
ਬਸ ਇਹ ਰਾਤ ਨੂੰ ਵਧੀਆ ਲੱਗਣੀ ਹੈ। ਬਹੁਤ ਲਾਈਟ ਹੁੰਦੀ ਹੈ ਇਹਦੀ।
ਸੋਹਣੀ ਲੱਗਦੀ ਹੋਇਆ ਨਾ, ਕੁਝ ਜਿਹਾ ਲੱਗਾ। ਲਿਆ ਵੀ ਲਿਆ, ਲੈ ਵੀ ਇੱਥੇ ਪੀਵਾਂਗੇ ਰੋ ਆਪਾਂ। ਅਸੀਂ ਚੱਲੇ ਪੀਵੀਸੀ ਕਰਨ, ਰਸਤੇ 'ਚ ਰੁਕੇ ਸੀ ਕਰਦੇ ਆ। ਪੀਵੀਸੀ ਲੱਗੇ ਕਰਨ ਆਪਾਂ। ਆ ਪੀਵੀਸੀ ਕਰਨੀ ਆ, ਮਤਲਬ ਟੋਟੇ ਛੋਟੇ ਰਹਿ ਗਏ ਲਾਉਣ ਵਾਲੇ ਤੇ ਇਹ ਕਾਰਵਾਈ ਪਾਉਂਦੇ ਆ। ਨਾਲ ਚਿੰਕਲ ਆਇਆ ਉਸਤਾਦ ਮੇਰੇ ਨਾਲ ਅੱਜ। ਟਾਈਮ ਹੋ ਗਿਆ 12-1 ਵਜੇ ਦਾ, ਰੋਟੀ ਦਾ ਟਾਈਮ ਹੋ ਗਿਆ। ਚਲੋ ਕਰ ਲਈਏ ਕੰਪਲੀਟ, ਫਿਰ ਮਿਲਦੇ ਹਾਂ ਤੁਹਾਨੂੰ। ਕਰਤਾ ਕੰਮ ਫਾਈਨਲ, ਚੱਲੇ ਆ ਘਰ। ਟਾਈਮ ਬਹੁਤ ਹੋ ਗਿਆ, ਟਾਈਮ ਹੋ ਗਿਆ 9:45 ਦਾ। ਮੇਰਾ ਪਰ ਬਹੁਤ ਹੋ ਗਿਆ ਕੰਮ, ਇੰਨੇ ਬੜਾ ਟਾਈਮ ਖਾਧਾ ਪੌੜੀ ਨੇ, ਪੌੜੀ ਨੇ ਬਹੁਤ ਟਾਈਮ ਖਾਧਾ ਇਹਨੂੰ, ਮਤਲਬ 6 ਵੱਜ ਗਏ। ਆ ਪੈਨਲ ਕਰੋ ਚੈੱਕ। ਚਲੋ ਵੀ ਸ਼ੇਰਾ, ਚੱਕ ਸਮਾਨ, ਚੱਲੀਏ ਹੁਣ। ਪਾਓ ਸਮਾਨ ਸਮੂਨ ਬੈਗ 'ਚ।
ਹਾਂਜੀ, ਅਸੀਂ ਹੁਣ ਘਰ ਜਾ ਰਹੇ ਹਾਂ ਵਾਪਸ ਤੇ ਰਸਤੇ ਵਿੱਚ ਰੁਕਾਂਗੇ ਜਿੱਥੋਂ ਅਸੀਂ ਅੱਗੇ ਸਮਾਨ ਲੈਂਦੇ ਸੌਦਾ ਵਗੈਰਾ, ਉਹ ਪਾਪਾ ਜੀ ਦੀ ਦੁਕਾਨ ਤੇ ਉੱਥੋਂ ਲਵਾਂਗੇ। ਥੋੜਾ ਸੌਦਾ ਖਤਮ ਹੋਇਆ ਵਾ, ਜਾਂਦਿਆਂ ਟਾਈਮ ਲਵਾਂਗੇ। ਇੱਥੋਂ ਹੁਣ ਲਵਾਂਗੇ ਸੌਦਾ।
ਹਾਂਜੀ।
ਪਾਪਾ ਜੀ ਬੈਠੇ।
ਪੈਕਟ ਵਾਲਾ ਉਹ ਜਿਹੜਾ ਖੁੱਲਾ, ਉਹ ਸਹੀ ਹੈ।
ਅੱਗੇ ਕਿੰਨੀ ਵਾਰ ਤੂੰ ਲੈ ਕੇ ਗਿਆ ਤੇਰਾ ਖਰਾਬ।
ਥੋੜਾ ਕਰ ਦੋ, ਅੱਧਾ ਕਿਲੋ ਆਉਣਾ ਨਾ। ਅਭੀ ਟਾਈਮ ਹੋ ਗਿਆ 11 ਵਜੇ ਦਾ, ਹੁਣੇ ਪਹੁੰਚੇ ਘਰ। ਆਉਂਦਿਆਂ ਰੋਟੀ ਪਾਣੀ ਕੋਈ ਤਿਆਰ ਨਹੀਂ ਕੀਤਾ ਹੈ। ਮੈਂ ਰੋਟੀ ਪਾਣੀ ਤਿਆਰ ਕਰਕੇ ਰੱਖੇ, ਪਰ ਨਾ ਜਾਂ ਇਸ ਤਰ੍ਹਾਂ ਕਰੀ ਜਾਣੀ ਆ।
ਆਹੋ, ਆਖੇ ਕਿਹੜਾ ਲੱਗਦੇ ਤੁਸੀਂ, ਟਿਕ ਟਿਕ ਕਰੀ ਜਾਂਦੇ, ਹੋਰ ਆਖੇ ਲੱਗਣਾ ਨੀ।
ਕੀ ਆਖੇ?
ਆ ਡੱਬਾ ਕੱਢਣ ਨੂੰ ਕਿਹਾ, ਆਪੇ ਕੱਢ ਲਿਆ।
2:30 ਵਜੇ ਪੀਵੀਸੀ ਖੜੀ ਹੋ ਗਈ।
ਪਾ ਦੇਣੀ।
ਉਹਨਾਂ ਦੇ ਘਰ ਟਾਈਮ ਨਾਲ ਜਾਣਾ ਸੀ, 2:30 ਵਜੇ ਤੱਕ ਚੱਲ ਗਏ ਆਪਾਂ, ਲੇਟ ਹੋ ਗਏ। ਉਸੇ ਚੱਕਰ 'ਚ ਫਿਰ ਹਨੇਰਾ ਹੋ ਗਿਆ ਨੂੰ, 9:30, 9:45 ਹੋ ਗਏ। ਆਉਂਦੇ ਆਉਂਦੇ ਹੁਣ 11 ਵੱਜ ਗਏ ਨੇ ਘਰ।
ਕੀੜੀਆਂ ਵੇਖਣ ਦੀ।
ਕੀੜੀਆਂ ਆਪਲੇ ਲੱਭਣੀਆਂ ਰਾਤ 11 ਵਜੇ। ਹੁਣ ਕਿੱਥੇ ਕੀੜੀਆਂ? ਕੀੜੀਆਂ ਕਿੱਥੇ?
ਕੀ ਕਰਦੇ?
ਕੋਈ ਕੀੜੀ ਨਹੀਂ, ਐਵੇਂ ਜਾਣ ਬੁੱਝ ਕੇ ਡਈ ਤੂੰ ਵੀ ਕਰਨ।
ਦੁਪਹਿਰੇ ਮੈਂ ਧੁੱਪੇ ਰੱਖਿਆ ਗੁੜ।
ਨਾ, ਕਿਤੇ ਨਹੀਂ ਕੀੜੀਆਂ ਹੈਗੀਆਂ। ਅੱਜ ਮਿਸਤਰੀ ਉਹ ਵੀ ਨਹੀਂ ਆਏ ਅੱਜ। ਕੱਲ੍ਹ ਕਹਿੰਦਾ ਮੈਂ ਆਵਾਂਗਾ ਬਾਈ, ਜ਼ਰੂਰ ਪਹੁੰਚਾਂਗਾ, ਦੋ ਬੰਦੇ ਲੈ ਕੇ। ਦੋ ਬੰਦੇ ਕੀ ਲਿਆਉਣੇ, ਆਪ ਹੀ ਨਹੀਂ ਆਇਆ। ਚਲੋ ਫਿਰ ਰੋਟੀ ਪਾਣੀ ਛਕ ਲਈਏ। ਬਣ ਗਿਆ।
ਇੱਕ ਇੱਕ ਹੀ ਪਹੁੰਚ ਜੇ ਬੰਦਾ, ਦੋਵਾਂ ਨੇ ਕੀ ਕਰਨਾ, ਜਿੰਨਾ ਕੰਮ ਹਵੇਲੀ ਹੈ ਤੇ ਸਾਡੇ ਵਾਸਤੇ।
ਸਾਡੇ ਭਾਅ ਦੀ ਹਵੇਲੀ ਹੈ, ਭਾਵੇਂ ਛੋਟੀ ਚਾਹੇ ਵੱਡੀ।
ਸਹੀ ਗੱਲ, ਹਵੇਲੀ ਆ ਸਾਡੀ।
ਠੀਕ ਹੈ। ਇਹ ਕੀ ਬਣਿਆ? ਦੁੱਧ ਲਈ ਸੇਵੀਆਂ।
ਜੇ ਤੇ ਫੁੱਟ ਗਈਆਂ ਫਿਰ ਮੈਂ ਲੈਣੇ ਤੁਹਾਡੇ ਕੋਲ ਪੈਸੇ ਤੇ ਸਵੇਰੇ ਮੈਂ ਸੂਟ, ਤੇ ਜੇ ਨਾ ਫੁੱਟੀਆਂ ਫਿਰ ਕੋਈ ਗੱਲ ਨਹੀਂ।
ਕੀ ਸੂਟ? ਉਹ ਗੈਸ ਉੱਦਾਂ ਬਲਣ ਡਿਆ ਵੇਖੀ। ਫਿਰ ਉੱਤੇ ਰੱਖ ਕੇ ਕਰ ਲੈਣਾ। ਪਰ ਨਾ, ਗੱਲ ਮੰਨਣੀ ਥੋੜਾ ਕਿਸੇ ਦੀ। ਅੱਜ ਖੰਡ ਲੈ ਕੇ ਆਉਣੀ, ਖੰਡ ਮੁੱਕ ਗਈ, ਖੰਡ ਲਿਆਉਣੀ।
ਹੁਣ ਗੁੜ ਵੀ ਖਤਮ ਹੋ ਗਿਆ।
ਚੇਤਾ ਬੰਦਾ ਫੋਨ ਕਰ ਦਿੰਦਾ।
ਤੁਹਾਨੂੰ ਮੈਂ ਸਵੇਰੇ ਕਿਹਾ, ਮੈਂ ਕਿਹਾ ਆਉਂਦਿਆਂ ਟਾਈਮ ਉਹ ਖੰਡ ਲੈ ਕੇ ਆਇਓ ਤਾਂ।
ਆਇਆ ਬੜੀ ਲੇਟ ਆ ਮੈਂ। ਮੈਂ ਕਰ ਸਕਦਾ ਉੱਥੇ ਹੁਣ।
ਹੁਣ ਬਸ ਹੁਣ ਗੁੜ ਪਾਤਾ ਤੇ ਫੁੱਟ ਜਾਣੀਆਂ ਸੇਵੀਆਂ।
ਨਹੀਂ ਫੁੱਟਦੀ। ਤੇ ਸਵੇਰੇ ਫਿਰ ਜਾਵਾਂਗੇ ਆਪਣੇ ਉੱਧਰ ਮਕਾਨ 'ਚ, ਦੇਖਦੇ ਹਾਂ ਜਾ ਕੇ ਹੁਣ।
ਸਵੇਰੇ ਆਪਾਂ ਸ਼ਿਫਟ ਹੋ ਜਾਣਾ। ਸਵੇਰੇ ਆਪਾਂ ਸ਼ਿਫਟ ਹੋ ਜਾਣਾ ਹਨਾ।
ਨਵੇਂ ਪਲਾਟ 'ਚ।
ਹਾਂ, ਸਹੀ ਗੱਲ ਆ।
ਮੈਂ ਥੋੜਾ ਟਾਈਮ ਲੱਗਣਾ, ਮੈਂ 2-4 ਦਿਨ ਦੀ ਖੇਡ ਆ, ਫਿਰ ਸ਼ਿਫਟ ਵੀ ਹੋਣਾ ਤੇ ਪ੍ਰੋਗਰਾਮ ਵੀ ਕਰਨਾ ਪੈਣਾ ਜੋ ਛੋਟਾ ਮੋਟਾ।
ਕਰਨਾ ਨਾ ਵੀ ਕਰਾਂਗੇ ਤਾਂ ਵੀ ਚੱਲ ਜਾਣਾ।
ਤੇ ਇੱਦਾਂ ਨਹੀਂ, ਕਰਨਾ ਹੀ ਪੈਣਾ, ਛੋਟਾ ਮੋਟਾ ਤੇ ਕਰਨਾ ਹੀ ਪੈਣਾ ਪ੍ਰੋਗਰਾਮ। ਹੈਂ?
ਫਿਰ ਸਾਡੇ ਪੈਸੇ ਲੱਗਣੇ ਨਾ।
ਸਾਡੇ ਲੱਗਣਾ, ਹੋਰ ਕਿਤੇ ਲੱਗਣਾ?
ਛੋਟਾ ਮੋਟਾ ਪ੍ਰੋਗਰਾਮ ਤੇ ਕਰਨਾ ਪੈਣਾ ਵਾ, ਜਿਹਨੂੰ ਕਹਿੰਦੇ ਮਹੂਰਤ ਨਾ, ਮਹੂਰਤ। ਚਲੋ ਧੀਮਾਨ ਵੀ ਕਰਾਂਗੇ, ਕੋਈ ਗੱਲ ਨਹੀਂ। ਤੇ ਪਹਿਲਾਂ ਤਾਂ ਮਹੂਰਤ ਕਰਾਈਏ। ਐਵੇਂ ਦੰਦ ਕੱਢੀ ਜਾਣੇ ਬਸ ਐਵੇਂ।
ਹੁਣ ਹਟ ਗਿਆ ਈ।
ਹਾਂਜੀ, ਇਹ ਸੀ ਅੱਜ ਦਾ ਛੋਟਾ ਜਿਹਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।